ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ TeraY Travels ਤੇ। ਅੱਜ ਆਪਾਂ ਗੱਲ ਕਰਾਂਗੇ ਕਿ ਅਮਰੀਕਾ ਨੇ ਲੋਕਾਂ ਨੂੰ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ, ਪਰ ਕਿਉਂ? ਪਿਊ ਰਿਸਰਚ ਸੈਂਟਰ ਅਤੇ U S Department of Homeland Security ਦੇ ਇੱਕ ਅਨੁਮਾਨ ਦੇ ਅਨੁਸਾਰ ਡੇਢ ਕਰੋੜ ਲੋਕੀ ਬਿਨਾਂ ਡਾਕੂਮੈਂਟਸ ਤੋਂ ਅਮਰੀਕਾ ਵਿੱਚ ਰਹਿ ਰਹੇ ਨੇ, ਮਤਲਬ ਕਿ ਗੈਰ ਕਾਨੂੰਨੀ ਤਰੀਕੇ ਨਾਲ। ਇਹਨਾਂ ਵਿੱਚੋਂ ਪੰਜਾਹ ਫੀਸਦੀ ਮੈਕਸੀਕੋ ਤੋਂ, ਵੀਹ ਲੱਖ ਮਿਡਲ ਅਮਰੀਕਾ, ਜਿਸ ਵਿੱਚ ਗੁਆਟੇਮਾਲਾ, ਹੋਂਡਰਸ ਅਤੇ ਸੈਲਵਾਡੋਰ ਵਰਗੇ ਦੇਸ਼ ਆਉਂਦੇ ਨੇ, ਪੰਦਰਾਂ ਲੱਖ ਭਾਰਤ, ਚਾਈਨਾ ਅਤੇ ਫਿਲੀਪੀਨਸ ਤੋਂ, ਬਾਕੀ ਚਾਲੀ ਫੀਸਦੀ ਦੂਜੇ ਦੇਸ਼ਾਂ ਤੋਂ ਨੇ। ਇਹ ਸਾਰੇ ਲੋਕੀ ਵੱਖ-ਵੱਖ ਕਾਰਨਾਂ ਕਰਕੇ, ਜਿਵੇਂ ਕਿ ਨੌਕਰੀ ਦੀ ਭਾਲ ਵਿੱਚ, ਫੈਮਿਲੀ ਦੇ ਮਿਲਾਪ ਲਈ ਜਾਂ ਉਹਨਾਂ ਨੂੰ ਆਪਣੇ ਹੀ ਦੇਸ਼ ਵਿੱਚ ਆਪਣੀ ਜਾਨ ਦਾ ਖਤਰਾ ਮਹਿਸੂਸ ਹੋਣ ਦੀ ਹਾਲਤ ਵਿੱਚ, ਜਿਵੇਂ ਕਿ ਭਾਰਤ ਵਿੱਚ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਸੀ, ਜਾਂ ਫਿਰ ਕਿਸੇ ਦੇਸ਼ ਵਿੱਚ ਕੋਈ ਯੁੱਧ ਲੱਗ ਜਾਵੇ, ਜਿਵੇਂ ਕਿ ਯੂਕਰੇਨ ਅਤੇ ਰਸ਼ੀਆ ਦਾ ਯੁੱਧ, ਜਾਂ ਕਿਸੇ ਕੁਦਰਤੀ ਆਫਤ ਕਰਕੇ, ਜਿਵੇਂ ਕਿ ਟਵਾਲੂ, ਜੋ ਕਿ ਆਉਣ ਵਾਲੇ ਸਮੇਂ ਵਿੱਚ ਸਮੁੰਦਰ ਵਿੱਚ ਸਮਾ ਜਾਵੇਗਾ। ਇਸ ਲਈ ਲੋਕੀ ਇਹਨਾਂ ਕਾਰਨਾਂ ਕਰਕੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਾ ਕਰਦੇ ਹੋਣ, ਜਿਸ ਕਰਕੇ ਉਹ ਅਮਰੀਕਾ ਵਰਗੇ ਦੇਸ਼ਾਂ ਵਿੱਚ ਜਾ ਕੇ ਸ਼ਰਨ ਲੈਂਦੇ ਨੇ, ਜਿਨ੍ਹਾਂ ਨੂੰ ਅਸਾਈਲਮ ਸੀਕਰ ਜਾਂ ਰਿਫਿਊਜੀ ਕਿਹਾ ਜਾਂਦਾ ਹੈ। ਕਈ ਲੋਕਾਂ ਦੇ ਅਸਾਈਲਮ ਜਾਂ ਰਿਫਿਊਜੀ ਕੇਸ ਅਮਰੀਕਾ ਵੱਲੋਂ ਸਵੀਕਾਰ ਕਰ ਲਏ ਜਾਂਦੇ ਨੇ ਅਤੇ ਜਿਨ੍ਹਾਂ ਦੇ ਨਹੀਂ ਹੁੰਦੇ, ਜਾਂ ਤਾਂ ਉਹ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਨੇ ਜਾਂ ਫਿਰ ਆਪਣੇ ਆਪ ਹੀ ਅਮਰੀਕਾ ਨੂੰ ਛੱਡ ਕੇ ਆਪਣੇ ਦੇਸ਼ ਵਾਪਸ ਚਲੇ ਜਾਂਦੇ ਨੇ। ਅਮਰੀਕਾ ਹੀ ਕਿਉਂ, ਦੁਨੀਆ ਵਿੱਚ ਅਲੱਗ-ਅਲੱਗ ਦੇਸ਼ ਨੇ, ਫਿਰ ਲੋਕੀ ਅਮਰੀਕਾ ਜਾਣਾ ਹੀ ਪਸੰਦ ਕਰਦੇ ਨੇ, ਖਾਸ ਕਰਕੇ ਦੋ ਨੰਬਰ ਵਿੱਚ। ਆਖਰ ਕਿਉਂ? ਅਗਰ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਅਮਰੀਕਾ ਵਿੱਚ ਵੱਧ ਤਨਖਾਹਾਂ ਦੇ ਨਾਲ ਨਾਲ ਕੰਮ ਦੇ ਮੌਕੇ ਵੀ ਜ਼ਿਆਦਾ ਨੇ, ਪਰ ਸਭ ਤੋਂ ਆਸਾਨ ਨੇ ਅਮਰੀਕਾ ਦੇ ਇਮੀਗ੍ਰੇਸ਼ਨ ਦੇ ਕਾਨੂੰਨ, ਜੋ ਕਿ ਯੂਕੇ, ਆਸਟ੍ਰੇਲੀਆ ਤੇ ਯੂਰਪ ਤੋਂ ਆਸਾਨ ਨੇ। ਮੰਨ ਲਓ ਕੋਈ ਪਰਸਨ ਜੋ ਅਮਰੀਕਾ ਵਿੱਚ ਵਿਜ਼ਟਰ ਵੀਜ਼ਾ, ਸਟੱਡੀ ਵੀਜ਼ਾ ਜਾਂ ਕਿਸੇ ਹੋਰ ਵੀਜ਼ਾ ਤੇ ਗਿਆ ਸੀ, ਜਾਂ ਫਿਰ ਉਹ ਦੋ ਨੰਬਰ ਵਿੱਚ ਗਿਆ ਸੀ, ਉਹ ਕਿਸੇ ਕਾਰਨ ਉੱਥੇ ਇਲੀਗਲ ਹੋ ਜਾਂਦਾ ਹੈ, ਤਾਂ ਇਸ ਕੇਸ ਵਿੱਚ ਜੇ ਉਹ ਕਿਸੇ ਅਮਰੀਕਨ ਸਿਟੀਜ਼ਨ ਨਾਲ ਵਿਆਹ ਕਰ ਲੈਂਦਾ ਹੈ ਤਾਂ ਉਹ ਲੀਗਲ ਹੋ ਜਾਂਦਾ ਹੈ ਅਤੇ ਉਸ ਨੂੰ ਵੀ GreenCard ਮਿਲ ਜਾਂਦਾ ਹੈ। ਇਸੇ ਤਰ੍ਹਾਂ ਮੰਨ ਲਓ ਇੱਕ ਫੈਮਿਲੀ ਜਿਸ ਵਿੱਚ ਇੱਕ ਮੁੰਡਾ ਜਾਂ ਕੁੜੀ ਆਪਣੇ ਮਾਂ-ਬਾਪ ਨਾਲ ਕਿਸੇ ਤਰੀਕੇ ਨਾਲ ਅਮਰੀਕਾ ਚਲੇ ਜਾਂਦੇ ਨੇ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਨੇ। ਜੇ ਉਹ ਮੁੰਡਾ ਜਾਂ ਕੁੜੀ ਕਿਸੇ ਅਮਰੀਕਨ ਸਿਟੀਜ਼ਨ ਦੇ ਨਾਲ ਵਿਆਹ ਕਰ ਲੈਂਦਾ ਹੈ ਤਾਂ ਫਿਰ ਉਹ ਆਪਣੇ ਮਾਂ-ਬਾਪ ਨੂੰ ਵੀ ਪੱਕੇ ਕਰਵਾ ਸਕਦਾ ਹੈ। ਸੋ ਇਸੇ ਤਰ੍ਹਾਂ ਦੇ ਬਹੁਤ ਸਾਰੇ ਇਮੀਗ੍ਰੇਸ਼ਨ ਦੇ ਆਸਾਨ ਕਾਨੂੰਨ ਨੇ ਜੋ ਲੋਕੀ ਪੱਕੇ ਹੋਣ ਲਈ ਵਰਤਦੇ ਨੇ। ਇਸ ਕਰਕੇ ਅਮਰੀਕਾ ਉਹਨਾਂ ਦੇ ਜਾਣ ਦੀ ਮਨਪਸੰਦ ਥਾਂ ਬਣ ਜਾਂਦਾ ਹੈ। ਡੈਪੋਟੇਸ਼ਨ ਕਿਉਂ? ਜੋਸ ਇਨੇਸ ਗਾਰਸੀਆ ਜਰਾਟੇ, ਇੱਕ ਗੈਰ ਕਾਨੂੰਨੀ ਪ੍ਰਵਾਸੀ ਜੋ ਮੈਕਸੀਕੋ ਤੋਂ ਸੀ, ਉਸ ਨੇ ਇੱਕ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਸੈਨ ਫਰਾਂਸਿਸਕੋ, ਕੈਲੀਫੋਰਨੀਆ ਵਿੱਚ ਰਹਿਣ ਵਾਲੇ ਅਮਰੀਕਨ ਸਿਟੀਜ਼ਨ ਕੇਟ ਸਟੈਨਲੇ ਦਾ ਕਤਲ ਬੜੀ ਹੀ ਬੇਰਹਿਮੀ ਨਾਲ ਕਰ ਦਿੱਤਾ ਸੀ। ਜਰਾਟੇ ਨੇ ਇੱਕ ਬੰਦੂਕ ਨਾਲ ਕੇਟ ਸਟੈਨਲੇ ਨੂੰ ਗੋਲੀ ਮਾਰ ਦਿੱਤੀ। ਉਸਨੇ ਦਾਅਵਾ ਕੀਤਾ ਕਿ ਇਹ ਇੱਕ ਦੁਰਘਟਨਾ ਸੀ, ਪਰ ਉਸ ਨੂੰ ਕਤਲ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜਰਾਟੇ ਨੂੰ ਕਤਲ ਦੇ ਦੋਸ਼ ਤੋਂ ਬਰੀ ਕਰ ਦਿੱਤਾ ਗਿਆ, ਪਰ ਉਸ ਨੂੰ ਬੰਦੂਕ ਦੇ ਦੋਸ਼ ਵਿੱਚ ਸਜ਼ਾ ਸੁਣਾਈ ਗਈ ਸੀ। ਇਸ ਕੇਸ ਨੇ ਅਮਰੀਕਾ ਵਿੱਚ ਇਮੀਗ੍ਰੇਸ਼ਨ ਨੀਤੀਆਂ ਬਾਰੇ ਵਿਆਪਕ ਚਰਚਾ ਛੇੜ ਦਿੱਤੀ। ਦੂਜਾ ਕੇਸ, ਮੋਲੀ ਟਵੇਟਸ ਕੇਸ। ਮੋਲੀ ਟਵੇਟਸ ਇੱਕ ਵੀਹ ਸਾਲ ਦੀ ਅਮਰੀਕੀ ਵਿਦਿਆਰਥਣ ਸੀ ਜੋ ਅਠਾਰਾਂ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਬਰਕਲਨ, ਆਇਓਵਾ ਤੋਂ ਗਾਇਬ ਹੋ ਗਈ ਸੀ।
ਉਸ ਦੀ ਤਲਾਸ਼ ਹਫ਼ਤਿਆਂ ਤੱਕ ਚੱਲੀ ਅਤੇ ਅਗਸਤ ਦੋ ਹਜ਼ਾਰ ਅਠਾਰਾਂ ਵਿੱਚ ਉਸ ਦੀ ਲਾਸ਼ ਇੱਕ ਮੱਕੀ ਦੇ ਖੇਤ ਵਿੱਚੋਂ ਮਿਲੀ। ਜਾਂਚ ਦੌਰਾਨ ਕ੍ਰਿਸਥਿਆਨਾ ਬਾਹੇਨਾ ਰਿਵੇਰਾ, ਜੋ ਕਿ ਇੱਕ ਗੈਰ ਕਾਨੂੰਨੀ ਇਮੀਗ੍ਰੈਂਟ ਸੀ, ਉਸ 'ਤੇ ਮੌਲੀ ਦੀ ਕਤਲ ਅਤੇ ਅਪਹਰਨ ਦਾ ਦੋਸ਼ ਲਗਾਇਆ ਗਿਆ। ਪਹਿਲਾਂ ਉਸਨੇ ਕਬੂਲ ਕੀਤਾ ਕਿ ਉਸਨੇ ਮੌਲੀ ਦਾ ਪਿੱਛਾ ਕੀਤਾ, ਉਸ 'ਤੇ ਹਮਲਾ ਕੀਤਾ ਤੇ ਉਸ ਦੀ ਹੱਤਿਆ ਕਰ ਦਿੱਤੀ, ਪਰ ਬਾਅਦ ਵਿੱਚ ਕੋਰਟ ਵਿੱਚ ਉਸਨੇ ਕਿਹਾ ਕਿ ਉਸ ਤੋਂ ਜ਼ਬਰਦਸਤੀ ਇਹ ਇਕਰਾਰਨਾਮਾ ਕਰਵਾਇਆ ਗਿਆ ਸੀ। ਮਈ ਦੋ ਹਜ਼ਾਰ ਇੱਕੀ ਵਿੱਚ ਜੂਰੀ ਨੇ ਰਿਵੇਰਾ ਨੂੰ ਪਹਿਲੇ ਦਰਜੇ ਦੀ ਹੱਤਿਆ ਵਿੱਚ ਦੋਸ਼ੀ ਕਰਾਰ ਦਿੱਤਾ, ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਇਹ ਮਾਮਲਾ ਅਮਰੀਕਾ ਵਿੱਚ ਇਲੀਗਲ ਇਮੀਗ੍ਰੇਸ਼ਨ ਨਿਆਂ ਪ੍ਰਣਾਲੀ ਅਤੇ ਕਾਨੂੰਨ ਵਿਵਸਥਾ ਬਾਰੇ ਇੱਕ ਵੱਡੀ ਚਰਚਾ ਦਾ ਵਿਸ਼ਾ ਬਣ ਗਿਆ। ਅਮਰੀਕਾ ਵਿੱਚ ਹਰ ਸਾਲ ਲੱਖਾਂ ਹੀ ਕੇਸ ਕਤਲ ਦੇ, ਚੋਰੀਆਂ ਦੇ ਜਾਂ ਰੇਪ ਵਰਗੇ ਦਰਜ ਕੀਤੇ ਜਾਂਦੇ ਨੇ। ਜਿਵੇਂ ਕਿ ਐਫ ਬੀ ਆਈ ਦੇ ਅਨੁਸਾਰ ਦੋ ਹਜ਼ਾਰ ਇੱਕੀ ਵਿੱਚ ਲਗਭਗ ਬਾਈ ਹਜ਼ਾਰ ਨੌ ਸੌ ਕਤਲ ਦੇ ਕੇਸ, ਦੋ ਹਜ਼ਾਰ ਤੇਈ ਵਿੱਚ ਬਾਰਾਂ ਲੱਖ ਹਿੰਸਕ ਅਪਰਾਧ ਦੇ, ਦੋ ਲੱਖ ਡਾਕਿਆਂ ਦੇ, ਸੱਤਰ ਲੱਖ ਚੋਰੀ ਦੇ, ਇੱਥੋਂ ਤੱਕ ਕਿ ਇੱਕ ਲੱਖ ਤੀਹ ਹਜ਼ਾਰ ਬਲਾਤਕਾਰ ਦੇ ਕੇਸ ਦਰਜ ਕੀਤੇ ਗਏ। ਇਹ ਅਪਰਾਧ ਕਿਸੇ ਇਲੀਗਲ ਇਮੀਗ੍ਰੈਂਟ ਵੱਲੋਂ ਨਹੀਂ, ਸਗੋਂ ਅਮਰੀਕਨ ਸਿਟੀਜ਼ਨ ਵੱਲੋਂ ਕੀਤੇ ਗਏ ਸਨ। ਹਾਲਾਂਕਿ ਅਮਰੀਕਾ ਵਿੱਚ ਹੋਣ ਵਾਲੇ ਦੂਜੇ ਅਪਰਾਧਾਂ ਨਾਲੋਂ ਇਲੀਗਲ ਇਮੀਗ੍ਰੈਂਟਸ ਵੱਲੋਂ ਕੀਤੇ ਗਏ ਅਪਰਾਧਾਂ ਦੀ ਗਿਣਤੀ ਸਿਰਫ ਇੱਕ ਜਾਂ ਦੋ ਪਰਸੈਂਟ ਹੀ ਸੀ, ਪਰ ਮੀਡੀਆ ਅਤੇ ਲੋਕਾਂ ਵਿੱਚ ਇਹ ਹੌਟ ਟੌਪਿਕ ਬਣ ਗਿਆ। ਰੇਸਿਸਟ ਲੋਕਾਂ ਨੇ ਤਾਂ ਗੈਰਕਾਨੂੰਨੀ ਤੌਰ 'ਤੇ ਰਹਿ ਰਹੇ ਲੋਕਾਂ ਦੇ ਨਾਲ-ਨਾਲ ਕਾਨੂੰਨੀ ਤੌਰ 'ਤੇ ਰਹਿ ਰਹੇ ਲੋਕਾਂ ਨੂੰ ਵੀ ਬਾਹਰ ਕੱਢਣ ਦੇ ਲਈ ਪ੍ਰੋਟੈਸਟ ਕੀਤੇ, ਪਰ ਜ਼ਿਆਦਾਤਰ ਲੋਕਾਂ ਨੇ ਗੈਰਕਾਨੂੰਨੀ ਤਰੀਕੇ ਨਾਲ ਰਹਿ ਰਹੇ ਲੋਕਾਂ ਨੂੰ ਡਿਪੋਰਟ ਕਰਨ, ਭਾਵ ਕਿ ਬਾਹਰ ਕੱਢਣ ਦੇ ਹੱਕ ਵਿੱਚ ਸਨ। ਇਸੇ ਦਾ ਫਾਇਦਾ ਲੈਂਦੇ ਹੋਏ ਰਿਪਬਲਿਕਨ ਪਾਰਟੀ ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਡੋਨਾਲਡ ਟਰੰਪ ਨੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਵਿੱਚ ਆਪਣੇ ਮੈਨੀਫੈਸਟੋ ਵਿੱਚ ਕਿਹਾ ਵੀ ਉਹ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਲੋਕਾਂ ਨੂੰ ਡਿਪੋਰਟ ਕਰ ਦੇਵੇਗਾ ਅਤੇ ਬਾਰਡਰ 'ਤੇ ਸਿਕਿਉਰਿਟੀ ਹੋਰ ਵਧਾ ਦੇਵੇਗਾ। ਇਸੇ ਕਰਕੇ ਅਮਰੀਕਾ ਦੇ ਲੋਕਾਂ ਨੇ ਇੱਥੋਂ ਤੱਕ ਕਿ ਜੋ ਖੁਦ ਪਹਿਲਾਂ ਅਮਰੀਕਾ ਕੱਚੇ ਗਏ ਅਤੇ ਪੱਕੇ ਹੋ ਗਏ, ਉਹਨਾਂ ਨੇ ਵੀ ਡੋਨਾਲਡ ਟਰੰਪ ਦਾ ਸਮਰਥਨ ਕੀਤਾ, ਜਿਸ ਦੇ ਨਤੀਜੇ ਵਜੋਂ ਟਰੰਪ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨ ਵਿੱਚ ਜਿੱਤ ਗਿਆ ਅਤੇ ਫਿਰ ਦੁਬਾਰਾ ਪ੍ਰੈਜ਼ੀਡੈਂਟ ਬਣ ਗਿਆ। ਪ੍ਰੈਜ਼ੀਡੈਂਟ ਬਣਦੇ ਹੀ ਉਸਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਪੇਰੂ, ਗੁਆਟੇਮਾਲਾ ਅਤੇ ਹੋਂਡਰਸ ਵਰਗੇ ਦੇਸ਼ਾਂ ਦੇ ਇਲੀਗਲ ਰਹਿ ਰਹੇ ਲੋਕਾਂ ਨੂੰ ਡਿਪੋਰਟ ਕਰ ਦਿੱਤਾ। ਪਰ ਜਿਉਂ ਹੀ ਉਸਨੇ ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਇੰਡੀਆ ਦੇ ਇੱਕ ਸੌ ਚਾਰ ਲੋਕਾਂ ਨੂੰ ਆਪਣੇ ਮਿਲਟਰੀ ਏਅਰਕ੍ਰਾਫਟ ਵਿੱਚ ਕੈਦੀਆਂ ਦੇ ਵਾਂਗੂ ਪੈਰਾਂ ਵਿੱਚ ਬੇੜੀਆਂ ਅਤੇ ਹੱਥਾਂ ਵਿੱਚ ਹੱਥਕੜੀਆਂ ਲਗਾ ਕੇ ਭਾਰਤ ਦੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਸ੍ਰੀ ਗੁਰੂ ਰਾਮਦਾਸ ਜੀ ਏਅਰਪੋਰਟ 'ਤੇ ਉਤਾਰਿਆ, ਤਾਂ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਮੀਡੀਆ ਵਿੱਚ ਇਹ ਹੌਟ ਟੌਪਿਕ ਬਣ ਗਿਆ। ਡਿਪੋਰਟ ਕੀਤੇ ਗਏ ਇਹਨਾਂ ਇੱਕ ਸੌ ਚਾਰ ਭਾਰਤੀਆਂ ਵਿੱਚੋਂ ਤੀਹ ਪੰਜਾਬ ਦੇ, ਤੇਤੀ ਗੁਜਰਾਤ ਦੇ, ਤੇਤੀ ਹਰਿਆਣਾ ਦੇ, ਤਿੰਨ ਮਹਾਰਾਸ਼ਟਰ ਦੇ, ਤਿੰਨ ਉੱਤਰ ਪ੍ਰਦੇਸ਼ ਦੇ ਅਤੇ ਦੋ ਚੰਡੀਗੜ੍ਹ ਦੇ ਨਿਵਾਸੀ ਹਨ। ਇਹਨਾਂ ਵਿੱਚੋਂ ਬਹੱਤਰ ਪੁਰਸ਼, ਉੱਨੀ ਔਰਤਾਂ ਅਤੇ ਤੇਰਾਂ ਬੱਚੇ ਸ਼ਾਮਲ ਹਨ। ਇਸ ਤੋਂ ਇਲਾਵਾ ਭਾਰਤ ਅਤੇ ਅਮਰੀਕਾ ਦੀਆਂ ਸਰਕਾਰਾਂ ਨੇ ਲਗਭਗ ਅਠਾਰਾਂ ਹਜ਼ਾਰ ਭਾਰਤੀ ਨਾਗਰਿਕਾਂ ਦੀ ਪਛਾਣ ਕੀਤੀ ਹੈ, ਜੋ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਰਹਿ ਰਹੇ ਹਨ। ਉਹਨਾਂ ਨੂੰ ਡਿਪੋਰਟ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ। ਇਸ ਪ੍ਰਕਿਰਿਆ ਦੇ ਤਹਿਤ ਅਮਰੀਕਾ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਭਾਰਤੀ ਨਾਗਰਿਕਾਂ ਨੂੰ ਵਾਪਸ ਭਾਰਤ ਭੇਜਿਆ ਜਾ ਰਿਹਾ ਹੈ ਅਤੇ ਇਹ ਸੰਭਾਵਨਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਭਾਰਤੀ ਪ੍ਰਵਾਸੀਆਂ ਨੂੰ ਵੀ ਡਿਪੋਰਟ ਕੀਤਾ ਜਾਵੇਗਾ। ਹਾਲਾਂਕਿ ਡਿਪੋਰਟ ਕੀਤੇ ਗਏ ਲੋਕਾਂ ਦਾ ਕੋਈ ਵੀ ਅਪਰਾਧਿਕ ਪਿਛੋਕੜ ਨਹੀਂ ਸੀ ਅਤੇ ਉਹ ਸਿਰਫ ਇਲੀਗਲੀ ਤਰੀਕੇ ਨਾਲ ਅਮਰੀਕਾ ਵਿੱਚ ਰਹਿ ਰਹੇ ਸਨ, ਪਰ ਟਰੰਪ ਦਾ ਉਹਨਾਂ ਨੂੰ ਇਸ ਤਰ੍ਹਾਂ ਕੈਦੀਆਂ ਵਾਂਗੂ ਹੱਥਕੜੀਆਂ ਲਗਾ ਕੇ, ਪੈਰਾਂ ਵਿੱਚ ਬੇੜੀਆਂ ਲਗਾ ਕੇ ਭੇਜਣਾ ਹਿਊਮਨ ਰਾਈਟਸ ਦੇ ਅਗੇਂਸਟ ਹੈ। ਯੂਨਾਈਟਿਡ ਨੇਸ਼ਨਸ ਅਤੇ ਐਮਨੈਸਟੀ ਇੰਟਰਨੈਸ਼ਨਲ ਵਰਗੀਆਂ ਮਾਨਵ ਅਧਿਕਾਰ ਸੰਸਥਾਵਾਂ ਦੇ ਅਨੁਸਾਰ ਇੱਕ ਵਿਅਕਤੀ ਨੂੰ ਹੱਥਕੜੀਆਂ ਅਤੇ ਬੇੜੀਆਂ ਪਾ ਕੇ ਭੇਜਣਾ ਤਦ ਹੀ ਠੀਕ ਮੰਨਿਆ ਜਾ ਸਕਦਾ ਹੈ ਜਦੋਂ ਖਤਰਨਾਕ ਹੋਵੇ ਜਾਂ ਅਪਰਾਧੀ ਹੋਵੇ। ਜੇਕਰ ਕੋਈ ਵਿਅਕਤੀ ਕੇਵਲ ਇਮੀਗ੍ਰੇਸ਼ਨ ਕਾਨੂੰਨਾਂ ਦੀ ਉਲੰਘਣਾ ਕਰਕੇ ਡਿਪੋਰਟ ਹੋ ਰਿਹਾ ਹੈ, ਤਾਂ ਉਸ ਨਾਲ ਆਮ ਨਾਗਰਿਕ ਵਾਂਗ ਵਿਵਹਾਰ ਹੋਣਾ ਚਾਹੀਦਾ, ਨਾ ਕਿ ਅਪਰਾਧੀ ਵਾਂਗ। ਅਮਰੀਕਾ ਦੇ ਖੁਦ ਦੇ ਨਿਯਮ ਯੂ ਐਸ ਇਮੀਗ੍ਰੇਸ਼ਨ ਅਤੇ ਕਸਟਮਸ ਇਨਫੋਰਸਮੈਂਟ ਆਈ ਸੀ ਈ ਦੀ ਨੀਤੀ ਮੁਤਾਬਕ ਹੱਥਕੜੀਆਂ ਅਤੇ ਬੇੜੀਆਂ ਸਿਰਫ ਹਾਈ ਰਿਸਕ ਇਮੀਗ੍ਰੈਂਟਾਂ ਲਈ ਵਰਤੀਆਂ ਜਾਂਦੀਆਂ ਹਨ, ਜਿਵੇਂ ਕਿ ਜੁਰਮ ਕਰਨ ਵਾਲੇ, ਗੈਂਗ ਮੈਂਬਰ ਜਾਂ ਕਾਨੂੰਨ ਤੋੜਨ ਵਾਲੇ ਵਿਅਕਤੀ। ਜੇਕਰ ਇਹ ਭਾਰਤੀ ਨਾਗਰਿਕ ਸਿਰਫ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸਨ ਪਰ ਕਿਸੇ ਵੀ ਅਪਰਾਧ ਵਿੱਚ ਸ਼ਾਮਲ ਨਹੀਂ ਸਨ, ਤਾਂ ਉਹਨਾਂ ਨਾਲ ਇਨਸਾਨੀਅਤ ਪੂਰਨ ਵਿਵਹਾਰ ਕਰਨਾ ਚਾਹੀਦਾ ਸੀ। ਸਿਆਸੀ ਲੀਡਰਾਂ ਵੱਲੋਂ ਇਸ ਤੇ ਆਪਣੀਆਂ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਹਾਲਾਂਕਿ ਮੀਡੀਆ ਤੇ ਲੋਕਾਂ ਦੇ ਪ੍ਰੈਸ਼ਰ ਕਰਕੇ ਭਾਰਤ ਨੇ ਵੀ ਅਮਰੀਕਾ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਹੈ। ਅੱਗੋਂ ਇਸ ਦਾ ਕੀ ਨਤੀਜਾ ਨਿਕਲੇਗਾ, ਉਸ ਬਾਰੇ ਭਾਰਤ ਸਰਕਾਰ ਹੀ ਜਾਣਦੀ ਹੈ। ਪਰ ਸਭ ਤੋਂ ਵੱਡਾ ਸਵਾਲ ਤਾਂ ਇਹ ਪੈਦਾ ਹੁੰਦਾ ਹੈ ਕਿ ਇਸ ਸਭ ਦੇ ਲਈ ਕੌਣ ਜ਼ਿੰਮੇਵਾਰ ਹੈ? ਇੱਕ ਸੌ ਚਾਰ ਡਿਪੋਰਟ ਹੋ ਗਏ, ਅਠਾਰਾਂ ਹਜ਼ਾਰ ਹੋਰ ਬਾਕੀ ਨੇ। ਇਹ ਨੰਬਰ ਤਾਂ ਸਿਰਫ ਅਮਰੀਕਾ ਦਾ ਹੈ, ਬਾਕੀ ਦੇਸ਼ਾਂ ਵਿੱਚ ਵੀ ਭਾਰਤ ਦੇ ਲੋਕੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ। ਜੇ ਉਹ ਨੰਬਰ ਵੀ ਨਾਲ ਜੋੜ ਦਿੱਤਾ ਜਾਵੇ ਤਾਂ ਗਿਣਤੀ ਲੱਖਾਂ ਦੀ ਹੋ ਜਾਵੇਗੀ। ਅਗਰ ਅਸੀਂ ਗੱਲ ਕਰੀਏ ਕਿ ਸਭ ਤੋਂ ਵੱਡਾ ਕਸੂਰ ਕਿਸ ਦਾ ਹੈ ਜਾਂ ਜ਼ਿੰਮੇਵਾਰ ਕੌਣ ਹੈ, ਤਾਂ ਇਸ ਦਾ ਸਿੰਪਲ ਜਿਹਾ ਆਨਸਰ ਹੋਵੇਗਾ ਕਿ ਇਹ ਸਭ ਲੋਕੀ ਜੋ ਡਿਪੋਰਟ ਹੋ ਕੇ ਆਏ ਨੇ ਜਾਂ ਕਿਸੇ ਦੇਸ਼ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ ਜਾਂ ਅਜੇ ਦੋ ਨੰਬਰ ਵਿੱਚ ਲੱਖਾਂ ਰੁਪਏ ਖਰਚ ਕੇ ਬਾਹਰ ਜਾਣ ਦੀ ਸੋਚ ਰਹੇ ਨੇ। ਜਿੰਨੇ ਵੀ ਹੁਣ ਡਿਪੋਰਟ ਹੋ ਕੇ ਆਏ ਨੇ, ਉਹਨਾਂ ਵਿੱਚੋਂ ਪਚਾਨਵੇਂ ਪਰਸੈਂਟ ਲੋਕੀ ਤਾਂ ਜ਼ਿਆਦਾ ਪੜ੍ਹੇ ਲਿਖੇ ਵੀ ਨਹੀਂ, ਇੰਗਲਿਸ਼ ਬੋਲਣਾ ਤਾਂ ਬਹੁਤ ਦੂਰ ਦੀ ਗੱਲ ਹੈ। ਕਿਸੇ ਦੇਸ਼ ਵਿੱਚ ਰਹਿਣ ਲਈ ਉੱਥੋਂ ਦੀ ਬੋਲੀ, ਉੱਥੋਂ ਦਾ ਕਲਚਰ, ਉੱਥੋਂ ਦੇ ਕਾਨੂੰਨ ਦੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਜੋ ਬੰਦੇ ਇੰਗਲਿਸ਼ ਦਾ ਏ ਬੀ ਸੀ ਵੀ ਨਹੀਂ ਜਾਣਦੇ, ਉਹ ਕਿਵੇਂ ਸੋਚ ਸਕਦੇ ਨੇ ਵੀ ਸੱਠ ਸੱਤਰ ਲੱਖ ਲਗਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਕੇ ਕੁਝ ਹਾਸਲ ਕਰ ਲੈਣਗੇ? ਸੌ ਵਿੱਚੋਂ ਇੱਕ ਦੋ ਪਰਸੈਂਟ ਜੇ ਕਾਮਯਾਬੀ ਹੋ ਜਾਵਣ ਤਾਂ ਉਹ ਕਿਸਮਤ ਦੇ ਸਹਾਰੇ ਹੋ ਜਾਂਦੇ ਨੇ, ਪਰ ਸਭ ਦੀ ਕਿਸਮਤ ਇੱਕੋ ਜਿਹੀ ਹੋਵੇ, ਇਹ ਹੋ ਨਹੀਂ ਸਕਦਾ। ਮੰਨਿਆ ਕਿ ਅਮਰੀਕਾ ਦੇ ਕਾਨੂੰਨ ਕੁਝ ਆਸਾਨ ਨੇ, ਪਰ ਕੋਈ ਇੰਨਾ ਸੌਖਾ ਵੀ ਨਹੀਂ ਕਿ ਕਿਸੇ ਦੇਸ਼ ਵਿੱਚ ਜਾ ਕੇ ਮੈਰਿਜ ਕਰਕੇ, ਬੱਚੇ ਪੈਦਾ ਕਰਕੇ ਸੈਟਲ ਹੋ ਜਾਵੋਗੇ। ਇਹਨਾਂ ਡਿਪੋਰਟ ਕੀਤੇ ਗਿਆਂ ਵਿੱਚੋਂ ਕਈਆਂ ਦਾ ਦਾਅਵਾ ਹੈ ਕਿ ਉਹਨਾਂ ਨੂੰ ਬਿਨਾਂ ਦੱਸੇ ਹੀ ਡਿਪੋਰਟ ਕਰ ਦਿੱਤਾ ਗਿਆ, ਜਦ ਕਿ ਉਹਨਾਂ ਕੋਲ ਵੈਲਿਡ ਵੀਜ਼ਾ ਸੀ। ਖਾਸ ਕਰਕੇ ਇੱਕੀ ਸਾਲਾ ਮੁਸਕਾਨ, ਜੋ ਕਿ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਤੋਂ ਹਨ, ਉਹਨਾਂ ਦਾ ਦਾਅਵਾ ਹੈ ਕਿ ਉਹ ਤੇਜ਼ਵਾਨਾ ਘੁੰਮ ਰਹੇ ਸਨ ਅਤੇ ਬਿਨਾਂ ਦੱਸੇ ਹੀ ਉਹਨਾਂ ਨੂੰ ਕੈਲੀਫੋਰਨੀਆ ਪੁਲਿਸ ਵੱਲੋਂ ਡਿਪੋਰਟ ਕਰ ਦਿੱਤਾ ਗਿਆ। ਵੈਸੇ ਜੇ ਦੇਖਿਆ ਜਾਵੇ ਤਾਂ ਘੁੰਮਣ ਲਈ ਮੈਕਸੀਕੋ ਦੀਆਂ ਹੋਰ ਵੀ ਬਹੁਤ ਸਾਰੀਆਂ ਥਾਵਾਂ ਨੇ ਜਿੱਥੇ ਜਾ ਸਕਦੇ ਸੀ, ਫਿਰ ਤੇਜ਼ਵਾਨਾ ਹੀ ਕਿਉਂ? ਅਸਲ ਵਿੱਚ ਤੇਜ਼ਵਾਨਾ ਬਾਜਾ, ਜੋ ਕਿ ਮੈਕਸੀਕੋ ਵਿੱਚ ਇੱਕ ਸ਼ਹਿਰ ਹੈ, ਉੱਥੋਂ ਹੀ ਲੋਕੀ ਇਲੀਗਲ ਤਰੀਕੇ ਨਾਲ ਮੈਕਸੀਕੋ ਤੋਂ ਅਮਰੀਕਾ ਬਾਰਡਰ ਟੱਪ ਕੇ ਜਾਂਦੇ ਨੇ। ਜਿਸ ਵੀ ਪਰਸਨ ਕੋਲ ਯੂਕੇ ਦਾ ਵੈਲਿਡ ਵੀਜ਼ਾ ਹੋਵੇ ਤਾਂ ਉਸ ਨੂੰ ਮੈਕਸੀਕੋ ਦਾ ਵੀਜ਼ਾ ਆਟੋਮੈਟਿਕਲੀ ਹੀ ਮਿਲ ਜਾਂਦਾ ਹੈ, ਮਤਲਬ ਕਿ ਵੀਜ਼ਾ ਫ੍ਰੀ ਐਂਟਰੀ ਹੁੰਦੀ ਹੈ।
ਜ਼ਿਆਦਾਤਰ ਲੋਕੀ ਯੂਕੇ ਦਾ ਵੀਜ਼ਾ ਲੈਂਦੇ ਹੀ ਇਸ ਕਰਕੇ ਨੇ ਕਿ ਉਹ ਮੈਕਸੀਕੋ ਆਸਾਨੀ ਨਾਲ ਜਾ ਸਕਣ ਅਤੇ ਬਾਅਦ ਵਿੱਚ ਉਹ ਮੈਕਸੀਕੋ ਤੋਂ ਅਮਰੀਕਾ ਬਾਰਡਰ ਟੱਪ ਕੇ ਚਲੇ ਜਾਣ। ਖਾਸ ਕਰ ਇਹਨਾਂ ਵਿੱਚ ਸਟੂਡੈਂਟ ਹੁੰਦੇ ਨੇ, ਜਿਨ੍ਹਾਂ ਕੋਲ ਯੂਕੇ ਦਾ StudentVisaUSA ਹੁੰਦਾ ਹੈ। ਉਹਨਾਂ ਤੋਂ ਯੂਕੇ ਦੀ ਗ੍ਰੈਜੂਏਸ਼ਨ ਦੀ ਫੀਸ ਦੇ ਨਹੀਂ ਹੁੰਦੀ ਜਾਂ ਗ੍ਰੈਜੂਏਸ਼ਨ ਪਾਸ ਨਹੀਂ ਹੁੰਦੀ, ਫਿਰ ਉਹ ਸ਼ਾਰਟਕੱਟ ਲੱਭਦੇ ਨੇ, ਜਿਸ ਕਰਕੇ ਉਹ ਅਮਰੀਕਾ ਵੱਲ ਆਪਣਾ ਰੁਖ ਕਰਦੇ ਨੇ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਚਲੇ ਜਾਂਦੇ ਨੇ। ਅਸਲ ਜ਼ਿੰਦਗੀ ਵਿੱਚ ਜੇ ਅਸੀਂ ਕਿਸੇ ਦੋਸਤ ਨੂੰ, ਰਿਸ਼ਤੇਦਾਰ ਨੂੰ ਜਾਂ ਕਿਸੇ ਜਾਣ ਪਛਾਣ ਵਾਲੇ ਨੂੰ ਉਧਾਰ ਪੈਸੇ ਦੇਣੇ ਹੋਣ ਤਾਂ ਅਸੀਂ ਹਜ਼ਾਰ ਵਾਰ ਸੋਚਦੇ ਹਾਂ ਕਿ ਪਤਾ ਨਹੀਂ ਵਾਪਸ ਕਰਨਗੇ ਜਾਂ ਨਹੀਂ, ਪਰ ਉਸ ਏਜੰਟ ਨੂੰ ਜਿਸ ਨੂੰ ਉਹ ਚੰਗੀ ਤਰ੍ਹਾਂ ਜਾਣਦੇ ਤੱਕ ਨਹੀਂ, ਉਸ ਨੂੰ ਕਿਵੇਂ ਲੱਖਾਂ ਰੁਪਏ ਦੇਣ ਤੋਂ ਪਹਿਲਾਂ ਕਿਉਂ ਨਹੀਂ ਸੋਚਦੇ? ਅਮਰੀਕਾ ਦੇ ਵਿਜ਼ਟਰ ਵੀਜ਼ਾ ਦੀ ਫੀਸ ਸਿਰਫ ਇੱਕ ਸੌ ਪਚਾਸੀ ਡਾਲਰ ਹੈ, ਜੋ ਕਿ ਇੰਡੀਆ ਦੇ ਲਗਭਗ ਪੰਦਰਾਂ ਸੋਲਾਂ ਹਜ਼ਾਰ ਬਣਦੇ ਨੇ। ਪਰ ਭਾਰਤ ਦੇ ਲੋਕੀ ਸੱਠ ਸੱਤਰ ਲੱਖ, ਜੋ ਕਿ ਤਿੰਨ ਸੌ ਸੱਤਰ ਗੁਣਾ ਬਣਦੇ ਨੇ, ਦੇ ਕੇ ਉਹ ਵੀ ਦੋ ਨੰਬਰ ਵਿੱਚ ਅਮਰੀਕਾ ਜਾ ਰਹੇ ਨੇ। ਫਿਰ ਭੇਜਣ ਵਾਲੇ ਠੱਗ ਏਜੰਟ ਕਿਉਂ ਨਾ ਇਹਨਾਂ ਤੋਂ ਫਾਇਦਾ ਲੈਣ? ਪੈਸਾ ਡਬਲ ਹੁੰਦਾ ਤਾਂ ਸੁਣਿਆ ਹੈ, ਪਰ ਜੇ ਤਿੰਨ ਸੌ ਸੱਤਰ ਗੁਣਾ ਹੁੰਦਾ ਹੋਵੇ ਤਾਂ ਕੋਈ ਵੀ ਲਾਲਚੀ ਹੋ ਸਕਦਾ ਹੈ। ਇਹ ਸਭ ਕਿਸ ਲਈ ਹੁੰਦਾ ਹੈ? ਸਿਰਫ ਅਨਪੜ੍ਹਤਾ ਕਰਕੇ ਅਤੇ ਬਾਹਰ ਜਾਣ ਦੇ ਲਾਲਚ ਕਰਕੇ। ਸੱਠ ਸੱਤਰ ਲੱਖ ਬਹੁਤ ਹੁੰਦਾ ਹੈ, ਪਰ ਇਸ ਦੀ ਵੈਲਿਊ ਤਾਂ ਪਤਾ ਹੋਵੇ ਜੇ ਲਾਉਣ ਵਾਲੇ ਨੇ ਖੁਦ ਕਮਾਏ ਹੋਣ। ਸੱਠ ਸੱਤਰ ਲੱਖ ਇਕੱਠਾ ਕਰਨ ਲਈ ਜਾਂ ਤਾਂ ਮਾਂ ਪਿਓ ਨੂੰ ਪੁੱਤਾਂ ਵਾਂਗੂ ਪਾਲੀ ਜ਼ਮੀਨ ਵੇਚਣੀ ਪੈਂਦੀ ਹੈ, ਜਾਂ ਫਿਰ ਘਰ ਪਏ ਗਹਿਣਾ ਗੱਟਾ ਵੇਚਣਾ ਪੈਂਦਾ ਹੈ, ਜਾਂ ਫਿਰ ਰਿਸ਼ਤੇਦਾਰਾਂ ਦੇ ਅੱਗੇ ਹੱਥ ਅੱਡਣੇ ਪੈਂਦੇ ਨੇ। ਜੇ ਫਿਰ ਵੀ ਹੱਲ ਨਾ ਹੁੰਦਾ ਹੋਵੇ ਤਾਂ ਘਰ-ਬਾਰ ਨੂੰ ਗਹਿਣੇ ਰੱਖ ਕੇ ਲੋਨ ਲੈ ਕੇ ਪੈਸੇ ਇਕੱਠੇ ਕੀਤੇ ਜਾਂਦੇ ਨੇ। ਇਹ ਸਭ ਕਿਸ ਲਈ ਕੀਤਾ ਜਾਂਦਾ ਹੈ? ਸਿਰਫ ਦੋ ਨੰਬਰ ਵਿੱਚ ਅਮਰੀਕਾ ਜਾਣ ਦੇ ਲਈ। ਦੂਜੇ ਜ਼ਿੰਮੇਵਾਰ ਆ ਗੌਰਮੈਂਟ, ਜਿਨ੍ਹਾਂ ਨੂੰ ਅਸੀਂ ਜਾਤ ਦੇ ਨਾਮ ਤੇ, ਧਰਮ ਦੇ ਨਾਮ ਤੇ, ਮਜ਼ਹਬ ਦੇ ਨਾਮ ਤੇ ਜਾਂ ਖਾਸ ਇਲਾਕੇ ਕਰਕੇ ਚੁਣਦੇ ਆ। ਫਿਰ ਉਹ ਕਿਵੇਂ ਸਾਡੇ ਲਈ ਉਹ ਪਾਲਿਸੀਆਂ ਬਣਾਉਣਗੇ ਜਿਸ ਨਾਲ ਇੱਕ ਚੰਗੇ ਸਮਾਜ ਦੀ ਸਿਰਜਣਾ ਹੋ ਸਕੇ? ਇਹੋ ਜਿਹੀਆਂ ਸਰਕਾਰਾਂ ਤਾਂ ਪੜ੍ਹੇ ਲਿਖੇ ਲੋਕਾਂ ਨੂੰ ਨੌਕਰੀਆਂ ਨਹੀਂ ਦੇ ਸਕਦੀਆਂ, ਫਿਰ ਘੱਟ ਪੜ੍ਹੇ ਲਿਖਿਆਂ ਲਈ ਕੁਝ ਕੰਮ ਦੇ ਮੌਕੇ ਪੈਦਾ ਕਰ ਸਕਣ, ਇਹ ਤਾਂ ਹੋ ਨਹੀਂ ਸਕਦਾ। ਫਿਰ ਇਹੋ ਜਿਹੀ ਕੰਡੀਸ਼ਨ ਵਿੱਚ ਕਈ ਲੋਕਾਂ ਕੋਲ ਇੱਕੋ ਇੱਕ ਰਾਸਤਾ ਬਚਦਾ ਹੈ ਬਾਹਰ ਜਾਣ ਦਾ। ਹਾਲਾਂਕਿ ਜ਼ਿਆਦਾਤਰ ਲੋਕੀ ਚੰਗੇ ਤਰੀਕੇ ਨਾਲ ਬਾਹਰ ਜਾਂਦੇ ਨੇ, ਪਰ ਜਿਨ੍ਹਾਂ ਨੂੰ ਕੁਝ ਨਜ਼ਰ ਨਾ ਆਵੇ ਤਾਂ ਉਹ ਫਿਰ ਇਹੋ ਜਿਹੇ ਲੋਕੀ ਠੱਗ ਏਜੰਟਾਂ ਦੇ ਹੱਥੇ ਚੜ੍ਹ ਜਾਂਦੇ ਨੇ ਅਤੇ ਦੋ ਨੰਬਰ ਵਿੱਚ ਬਾਹਰ ਚਲੇ ਜਾਂਦੇ ਨੇ। ਤੀਜੇ ਜ਼ਿੰਮੇਵਾਰ ਨੇ ਉਹ ਸਿੰਗਰ, ਜਿਹੜੇ ਲੋਕਾਂ ਨੂੰ ਗੀਤਾਂ ਵਿੱਚ ਡੌਂਕੀ ਵਰਗੇ ਰਾਹ ਅਪਣਾ ਕੇ ਅਮਰੀਕਾ ਜਾਣ ਲਈ ਮੋਟੀਵੇਟ ਕਰਦੇ ਨੇ। ਇਹ ਕਹਿਣਾ ਸੌਖਾ ਵੀ ਸਾਨੂੰ ਟਰੰਪ ਰੋਕ ਨਹੀਂ ਸਕਦਾ, ਅਸੀਂ ਨਹੀਂ ਐਮਬੈਸੀ ਤੋਂ ਵੀਜ਼ਾ ਨਹੀਂ ਮੰਗਦੇ, ਸਾਨੂੰ ਲੋੜ ਨਹੀਂ ਪੜ੍ਹਨ ਦੀ, ਆਈਲੈਟਸ ਵਿੱਚ ਸੱਤ ਬੈਂਡ ਲੈਣ ਦੀ, ਅਸੀਂ ਤਾਂ ਕੰਧ ਟੱਪ ਕੇ ਜਾਂਦੇ ਹਾਂ। ਜਾਂ ਕੁੜੀਆਂ ਨੂੰ ਮਿਹਣੇ ਮਾਰਦੇ ਨੇ ਵੀ ਤੂੰ ਬੈਂਡ ਲੈ ਕੇ ਆਈ ਆਂ ਅਤੇ ਮੈਂ ਚਾਲੀ ਲੱਖ ਦੇ ਕੇ ਆਇਆ। ਜਦੋਂ ਆਮ ਭੋਲੇ ਭਾਲੇ ਲੋਕੀ ਇਹੋ ਜਿਹੇ ਗੀਤ ਸੁਣਦੇ ਨੇ ਤਾਂ ਅੰਦਰੋਂ ਅੰਦਰੀ ਉਹਨਾਂ ਦੇ ਦਿਲ ਵਿੱਚ ਦੋ ਨੰਬਰੀ ਤਰੀਕੇ ਦੇ ਨਾਲ ਬਾਹਰ ਜਾਣ ਦਾ ਖਿਆਲ ਪੈਦਾ ਹੁੰਦਾ ਹੈ ਅਤੇ ਇੱਦਾਂ ਦੋ ਨੰਬਰ ਵਿੱਚ ਜਾਣ ਨੂੰ ਸਹੀ ਮੰਨਦੇ ਨੇ। ਸੋਸ਼ਲ ਮੀਡੀਆ ਇਨਫਲੂਐਂਸਰਸ ਨੇ ਤਾਂ ਡੋਂਕੀ ਨੂੰ ਇੰਨਾ ਆਸਾਨ ਸਮਝਿਆ ਕਿ ਉਹ ਖੁਦ ਵੀਡੀਓਜ਼ ਪਾ ਕੇ ਦੱਸਦੇ ਨੇ ਵੀ ਅਸੀਂ ਪਹੁੰਚ ਗਏ ਹਾਂ, ਸਾਨੂੰ ਇਸ ਏਜੰਟ ਨੇ ਭੇਜਿਆ ਹੈ, ਜਿਸ ਨਾਲ ਦੂਜਿਆਂ ਨੂੰ ਉੱਥੇ ਜਾਣਾ ਸੌਖਾ ਲੱਗਦਾ।
ਕਬੱਡੀ ਟੂਰਨਾਮੈਂਟਸ ਵਿੱਚ ਕਮੈਂਟਰੀ ਕਰਨ ਵਾਲਿਆਂ ਵੱਲੋਂ ਅਮਰੀਕਾ ਦੇ ਬਾਰੇ ਵੱਧ ਚੜ੍ਹ ਕੇ ਬੋਲਿਆ ਜਾਂਦਾ ਹੈ ਵੀ ਜੇ ਰੱਬ ਤੋਂ ਬਾਅਦ ਕਿਸੇ ਦੀ ਚੱਲਦੀ ਹੈ ਤਾਂ ਉਹ ਅਮਰੀਕਾ ਹੈ, ਜਾਂ ਕਈਆਂ ਦਾ ਕਹਿਣਾ ਹੈ ਕਿ ਅਮਰੀਕਾ ਤਾਂ ਦੁਨੀਆ ਦਾ ਸਰਪੰਚ ਦੇਸ਼ ਹੈ। ਇਹੋ ਜਿਹੇ ਫੂਕ ਛਕਾਉਣ ਵਾਲੀਆਂ ਗੱਲਾਂ, ਗੀਤ, ਵੀਡੀਓਜ਼ ਲੋਕਾਂ ਨੂੰ ਆਪਣੇ ਵੱਲ ਖਿੱਚਦੀਆਂ ਨੇ, ਜੋ ਉਹਨਾਂ ਨੂੰ ਸਿੱਧੇ ਜਾਂ ਅਸਿੱਧੇ ਤੌਰ ਤੇ ਬਾਹਰ ਜਾਣ ਦੇ ਲਈ ਮੋਟੀਵੇਟ ਕਰਦੇ ਨੇ। ਚੌਥੇ ਜ਼ਿੰਮੇਵਾਰ ਨੇ ਅਮਰੀਕਾ ਵਿੱਚ ਰਹਿੰਦੇ ਲਾਇਰਸ, ਭਾਵ ਕਿ ਵਕੀਲ, ਜੋ ਅਮਰੀਕਾ ਦੇ ImmigrationRules ਨੂੰ ਇਸ ਤਰੀਕੇ ਨਾਲ ਲੋਕਾਂ ਸਾਹਮਣੇ ਪੇਸ਼ ਕਰਦੇ ਨੇ ਜਿਸ ਨਾਲ ਆਮ ਲੋਕਾਂ ਨੂੰ ਲੱਗਦਾ ਹੈ ਕਿ ਇਹ ਬਹੁਤ ਹੀ ਆਸਾਨ ਹੈ। ਉੱਥੋਂ ਦੇ ਵਕੀਲਾਂ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਭਾਰਤ ਦੇ ਲੋਕਾਂ ਦੇ ਅਸਾਈਲਮ ਜਾਂ ਰਿਫਿਊਜੀ ਕੇਸ ਸੌ ਵਿੱਚੋਂ ਸਿਰਫ ਚਾਰ ਪੰਜ ਹੀ ਲੱਗਦੇ ਨੇ। ਉਹ ਫਿਰ ਵੀ ਲੋਕਾਂ ਨੂੰ ਅਸਾਈਲਮ ਦੇ ਕੇਸ ਲਗਾਉਣ ਨੂੰ ਕਹਿੰਦੇ ਨੇ। ਉਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਦਾ ਕੇਸ ਅਮਰੀਕਾ ਵੱਲੋਂ ਸਵੀਕਾਰ ਕੀਤਾ ਜਾਵੇ ਜਾਂ ਨਾ, ਪਰ ਉਹਨਾਂ ਨੂੰ ਮੋਟੀ ਫੀਸ ਚਾਹੀਦੀ ਹੈ। ਜਿਵੇਂ ਕਿ ਕਹਿੰਦੇ ਨੇ ਕਿ ਲਾਗੀਆਂ ਨੇ ਤਾਂ ਲਾਗ ਲੈਣਾ, ਚਾਹੇ ਕੁੜੀ ਜਾਂਦੇ ਹੀ ਰੰਡੀ ਹੋ ਜਾਵੇ। ਪੰਜਵਾਂ ਜ਼ਿੰਮੇਵਾਰ ਆ ਖੁਦ ਅਮਰੀਕਾ ਦਾ ਇਮੀਗ੍ਰੇਸ਼ਨ ਸਿਸਟਮ, ਜੋ ਪਹਿਲਾਂ ਲੋਕਾਂ ਨੂੰ ਆਪਣੇ ਦੇਸ਼ ਵਿੱਚ ਇਲੀਗਲ ਤਰੀਕੇ ਨਾਲ ਆਉਣ ਦਿੰਦਾ ਹੈ। ਜੇ ਇਮੀਗ੍ਰੇਸ਼ਨ ਦੇ ਰੂਲਸ ਹਾਰਡ ਹੋਣਗੇ ਤਾਂ ਲੋਕੀ ਅਮਰੀਕਾ ਦੋ ਨੰਬਰ ਵਿੱਚ ਜਾਣ ਤੋਂ ਪਹਿਲਾਂ ਸੌ ਵਾਰੀ ਸੋਚਣਗੇ, ਨਹੀਂ ਤਾਂ ਲੱਖਾਂ ਲੋਕੀ ਜਾਂਦੇ ਰਹਿਣਗੇ, ਉਹ ਡਿਪੋਰਟ ਕਰਦੇ ਰਹਿਣਗੇ ਅਤੇ ਇਹ ਸਿਲਸਿਲਾ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਵੈਸੇ ਤੁਹਾਨੂੰ ਕੀ ਲੱਗਦਾ ਹੈ ਕਿ ਅਮਰੀਕਾ ਦੀ ਡਿਪੋਰਟ ਕਰਨ ਦੀ ਪਾਲਿਸੀ ਠੀਕ ਹੈ ਜਾਂ ਸਾਨੂੰ ਆਪ ਹੀ ਸਮਝ ਜਾਣਾ ਚਾਹੀਦਾ ਹੈ ਅਤੇ ਚੰਗੇ ਤਰੀਕੇ ਨਾਲ ਬਾਹਰ ਜਾਣਾ ਚਾਹੀਦਾ ਹੈ? ਪਲੀਜ਼ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣਾ। ਧੰਨਵਾਦ।